ਇਸ ਟਾਈਮ ਅਸੀਂ ਹਲਕਾ ਚਮਕੌਰ ਸਾਹਿਬ ਦੇ ਸਾਡੇ ਸਤਿਕਾਰਯੋਗ ਐਮਐਲਏ ਡਾਕਟਰ ਚਰਨਜੀਤ ਸਿੰਘ ਚੰਨੀ ਜੀ ਔਰ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਅ, ਚਮਕੌਰ ਸਾਹਿਬ ਹਲਕੇ ਦੇ ਪਿੰਡ ਫੱਸੇ ਦੇ ਦਰਿਆ ਦੇ ਕੰਢੇ ਖੜੇ ਆ। ਇੱਕ ਬੇਨਤੀ ਕਰਨ ਵਾਸਤੇ ਰੂਬਰੂ ਹੋਏ ਆ ਸਾਰੀ ਸੰਗਤ ਦੇ ਅੱਗੇ ਕਿ ਅਗਲੇ ਅਠਤਾਲੀ ਘੰਟਿਆਂ ਵਾਸਤੇ ਬੜੀ ਜ਼ੋਰਦਾਰ ਬਰਸਾਤ ਦੀ ਜਿਹੜੀ ਹੈ ਉਹ ਘੋਸ਼ਣਾ ਹੋਈ ਆ ਮੌਸਮ ਵਿਭਾਗ ਵੱਲੋਂ। ਸੋ ਸ਼੍ਰੀ ਅਨੰਦਪੁਰ ਸਾਹਿਬ ਦੇ ਤਮਾਮ ਜਿਹੜੇ ਹਲਕੇ ਆ, ਚਾਹੇ ਉਹ ਅਨੰਦਪੁਰ ਸਾਹਿਬ ਹੈ, ਚਾਹੇ ਰੋਪੜ ਹੈ, ਚਾਹੇ ਚਮਕੌਰ ਸਾਹਿਬ ਹੈ, ਚਾਹੇ ਬਲਾਚੌਰ ਹੈ ਜਾਂ ਨਵਾਂ ਸ਼ਹਿਰ ਹੈ, ਜਿਹੜੇ ਜਿਹੜੇ ਹਲਕਿਆਂ ਚੋਂ ਦਰਿਆ ਦਾ ਜਿਹੜਾ ਆ, ਅ, ਨਿਕਾਸੀ ਆ ਜਾਂ ਜਿੱਥੇ ਜਿੱਥੇ ਦਰਿਆਵਾਂ ਦੇ ਕਿਨਾਰੇ ਲੋਕ ਹੈ, ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਕਿ ਪ੍ਰਸ਼ਾਸਨ ਤੁਹਾਡੀ ਸਹਿਯੋਗ ਲਈ ਮੌਜੂਦ ਹੈ, ਲੇਕਿਨ ਆਪਾਂ ਆਪਣੇ ਲੈਵਲ ਤੇ ਵੀ ਹਰੇਕ ਨੇ ਸਜਗ ਰਹਿਣਾ ਹੈ। ਅਗਲੇ ਅਠਤਾਲੀ ਘੰਟੇ ਜਿਹੜੀ ਵੀ ਬਰਸਾਤ ਹੋਣੀ ਆ, ਪਹਾੜਾਂ ਚੋਂ ਪਾਣੀ ਅਲਟੀਮੇਟਲੀ ਸਾਡੇ ਇੱਥੇ ਹੀ ਆਉਣਾ ਹੈ। ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਸੰਗਤ ਨੂੰ ਬੇਨਤੀ ਔਰ ਨੌਜਵਾਨਾਂ ਨੂੰ ਖਾਸ ਕਰ ਕਿ ਹਰੇਕ ਨੌਜਵਾਨ ਹਰੇਕ ਪਿੰਡ ਦਾ ਤਿਆਰ ਰਵੇ। ਆਪਾਂ ਆਪਣੇ ਲੋਕਾਂ ਦੀ ਜਿਹੜੀ ਹੈ ਸਹਿਯੋਗ ਵਾਸਤੇ, ਸਹਾਇਤਾ ਵਾਸਤੇ ਹਮੇਸ਼ਾ ਤਿਆਰ ਰਹਿਣਾ।